ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੋਸਤੋ ਹਟ ਕੇ ਹੈ ਥੋੜੀ ਜੀ, ਇਹਨੂੰ ਸਕਿਪ ਨਾ ਕਰਿਓ, ਬੇਨਤੀ ਹੈ, ਕਿਉਂਕਿ ਇੱਕ ਮਜਬੂਰ ਪਰਿਵਾਰ ਹੈ ਤੇ ਕਿਸੇ ਦਾ ਜੀ ਨਹੀਂ ਕਰਦਾ ਤੇ ਮੇਰਾ ਵੀ ਜੀ ਨਹੀਂ ਕਰਦਾ ਇਦਾਂ ਦੀ ਵੀਡੀਓ ਬਣਾਉਣ ਨੂੰ। ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ। ਤੇ ਸਾਰਾ ਕੁਝ ਭਰਾ ਆਪਦਾ ਲਾਈ ਬੈਠਾ ਹੈਗਾ, ਤਿਲ ਫੁੱਲ ਜੋ ਪਿੰਡ ਦੇ ਵਿੱਚੋਂ ਵੀ ਇਕੱਠਾ ਕਰਕੇ ਦਿੱਤਾ ਸੀਗਾ ਪਿੰਡ ਨੇ, ਤੇ ਹੋਰ ਵੀ ਆਪਦੇ ਕੋਲੇ ਜੋ ਸਾਧਨ ਸੀਗਾ ਵੀਰ ਨੇ ਉਹ ਵੀ ਲਾਤਾ। ਤੇ ਹੁਣ ਸਾਰੀ ਸੰਗਤ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭਰਾ ਦੀ ਮਦਦ ਕਰਿਓ। ਸਾਰੀ ਆਪਾਂ ਜਾਣਕਾਰੀ ਲਵਾਂਗੇ ਇਸ ਵੀਰ ਤੋਂ, ਕਿਉਂਕਿ ਬਿਮਾਰੀ ਆ ਬਾਈ ਨੂੰ, ਹਲੇ ਤੱਕ ਉਹਦਾ ਪਤਾ ਨਹੀਂ ਲੱਗ ਰਿਹਾ। ਕਾਫੀ ਇਲਾਜ ਕਰਾਇਆ, ਬਠਿੰਡੇ ਤੋਂ ਕਰਾਇਆ ਹੈ, ਹੋਰ ਵੀ ਆਸੇ-ਪਾਸੇ ਦੇਸੀ ਦਵਾਈਆਂ ਵੀ ਲਈਆਂ ਨੇ। ਸੋ ਹੁਣ ਡਾਕਟਰ ਕਹਿੰਦੇ ਲੱਤ ਕੱਟਣੀ ਪੈਣੀ ਹੈਗੀ। ਅੱਜ ਵੀ ਬਾਈ ਨੂੰ ਲੈ ਕੇ ਜਾਣਾ ਤੇ ਮੈਂ ਸੁਬਾਹ ਹੀ ਬਾਈ ਕੋਲੇ ਵੀਡੀਓ ਬਣਾਉਣ ਆਇਆ ਸੀਗਾ। ਤੇ ਸਾਰਾ ਆਪਾਂ ਪੁੱਛਦੇ ਹਾਂ ਬਾਈ ਨੂੰ ਕੀ ਬਿਮਾਰੀ ਸੀਗੀ, ਕਿੰਨਾ ਟਾਈਮ ਹੋ ਗਿਆ ਤੇ ਕੀ ਕੁਛ ਹੁਣ ਤੱਕ ਇਹਨਾਂ ਨੇ ਕਰਿਆ ਹੈਗਾ। ਤੇ ਆ ਮਾੜਾ ਜਿਹਾ ਜੇਬ ਚ ਲਾ ਰਿਹਾ, ਇੱਥੇ ਲਾ। ਦੋਸਤੋ, ਪਹਿਲਾਂ ਮੈਂ ਤੁਹਾਨੂੰ ਪਿੰਡ ਦੱਸ ਦਿੰਦਾ। ਪਿੰਡ ਮੈਂ ਲਾਲਿਆਣੇ ਖੜਾ ਹਾਂ। ਲਾਲਿਆਣਾ ਪਿੰਡ ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਹੈ। ਤੇ ਇਸ ਪਿੰਡ ਦੇ ਵਿੱਚ ਇਹ ਮਜ਼ਦੂਰੀ ਕਰਦਾ ਹੈ ਪਰਿਵਾਰ, ਤੇ ਉਸ ਪਰਿਵਾਰ ਦੇ ਵਿੱਚ ਇਕਲੌਤਾ ਹੀ ਇਹ ਭਰਾ ਹੈਗਾ। ਤੇ ਜਿਹਦਾ ਹੀ ਤੁਸੀਂ ਨਾ ਗੋਡਾ ਦੇਖੋਗੇ ਨਾ, ਕਾਫੀ ਹਾਲਾਤ ਇਹਦੇ ਮਤਲਬ ਮਾੜੇ ਹੈ। ਪਹਿਲਾਂ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ। ਬਾਈ, ਇਹ ਦੱਸੋ ਵੀ ਇਹ ਕੀ ਤੁਹਾਨੂੰ ਦੱਸਿਆ ਕੀ ਡਾਕਟਰ ਨੇ, ਕੀ ਬਿਮਾਰੀ ਹੈ, ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ 2 ਸਾਲ ਹੋ ਗਏ ਜੀ।
2 ਸਾਲ ਹੋ ਗਏ?
ਹਾਂਜੀ।
ਅੱਛਾ, ਡਾਕਟਰ ਕੀ ਕਹਿੰਦੇ ਆ?
ਡਾਕਟਰ ਨੇ ਕਹਿੰਦੇ ਕੈਂਸਰ ਦੀ ਬਿਮਾਰੀ ਹੈ ਵਿੱਚ।
ਕੈਂਸਰ ਦੀ?
ਹਾਂ।
ਅੱਛਾ।
ਹੋਰ ਇਹ ਤੋਂ ਬਾਅਦ ਦੱਸਿਆ ਨਹੀਂ ਕੁਛ ਸਾਨੂੰ।
ਤੇ ਇਲਾਜ ਤੁਸੀਂ ਕਿੱਥੋਂ ਕਿੱਥੋਂ ਕਰਵਾ ਲਿਆ?
ਇਹ ਏਮਜ਼ ਚੋਂ ਕਰਾ ਲਿਆ।
ਏਮਜ ਦੇ ਵਿੱਚੋਂ?
ਹਾਂਜੀ।
ਅੱਛਾ।
ਤੇ ਸੰਗਰੂਰ ਵਗ ਗਏ, ਉੱਥੇ ਨਹੀਂ ਹੱਥ ਪਾਇਆ ਕਿਸੇ ਨੇ।
ਅੱਛਾ।
ਤੇ ਬਸ ਅੱਜ ਬਠਿੰਡੇ ਜਾਂਦੇ ਆ।
ਅੱਜ ਦੁਬਾਰੇ ਹੁਣ ਬਠਿੰਡੇ ਜਾਂਦੇ ਹੋ?
ਹਾਂ, ਤੇ ਪਿੰਡ ਚੋਂ ਮੰਗ ਕੇ ਪੈਸੇ ਲਾਤੇ ਸਾਰੇ।
ਅੱਛਾ।
ਕਿਹੜੇ ਆਪਦੇ ਕੋਲੇ ਸੀ ਉਹ ਲਾਤੇ।
ਠੀਕ ਹੈ।
ਹਾਂ।
ਨਹੀਂ, ਇਹ ਫਿਰ ਕੋਈ ਦੱਸਿਆ ਨਹੀਂ ਤੁਹਾਨੂੰ ਵੀ ਇਹ ਮਤਲਬ ਇਹਦਾ ਕੋਈ ਹੱਲ ਆ, ਵੀ ਜਿਵੇਂ ਤੁਹਾਡਾ ਇਹ ਗੋਡਾ ਹੋਇਆ ਪਿਆ ਏਦਾਂ?
ਹਾਂਜੀ।
ਤੇ ਇਹਦੇ ਕੋਈ ਸੱਟ ਵਗੈਰਾ ਵੱਜੀ ਸੀ ਜਾਂ ਕਿੱਦਾਂ ਸੀਗਾ, ਕਿਵੇਂ ਕੁਛ ਸੀਗਾ?
ਸੱਟ ਨਹੀਂ ਵੱਜੀ, ਮੱਝ ਹੀ ਸਮਾਉਂਦੇ ਸੀ ਆਪਾਂ ਘਰੇ।
ਅੱਛਾ।
ਪੈਰ ਤਿਲਕ ਗਿਆ ਸੀ।
ਅੱਛਾ।
ਇਹ ਤੋਂ ਬਾਅਦ ਟੁੱਟ ਗਿਆ ਇਹ।
ਉਦੋਂ ਟੁੱਟ ਗਿਆ।
ਹਾਂਜੀ।
ਤੁਸੀਂ ਇਹਨੂੰ ਮਤਲਬ ਆਪ ਬਠਿੰਡੇ ਵਗ ਗਏ?
ਹਾਂ, ਬਠਿੰਡੇ ਲੈ ਗਏ ਜੀ।
ਉੱਥੇ ਫਿਰ ਉਹਨਾਂ ਨੇ ਕੀ ਕੀਤਾ?
ਉਹਨਾਂ ਨੇ ਬਸ ਆਪਰੇਸ਼ਨ ਹੀ ਕਰਤਾ, 2-2:30 ਵਜੇ ਨੂੰ ਆਪਰੇਸ਼ਨ ਕਰਤਾ। 12 ਕੁ ਵਜੇ ਗਏ ਸੀ, 2-2:30 ਵਜੇ ਆਪਰੇਸ਼ਨ ਕਰਤਾ।
ਅੱਛਾ, ਉਸ ਤੋਂ ਬਾਅਦ ਫਿਰ?
ਇਸ ਤੋਂ ਬਾਅਦ ਤਾਂ ਬਸ ਕੁਝ ਦੱਸਿਆ ਨਹੀਂ ਗਾ।
ਵੱਧਦਾ ਗਿਆ, ਹੌਲੀ ਹੌਲੀ ਕੰਮ ਵੱਧਦਾ ਗਿਆ।
ਸਾਨੂੰ ਕਹਿੰਦੇ ਰਸੌਲੀ ਦੇ ਵਿੱਚ।
ਹਾਂ।
ਉਹ ਕਹਿੰਦੇ ਰਸੌਲੀ ਸਾਨੂੰ ਦਿਖਾਈ ਨਹੀਂ ਉਹਨਾਂ ਨੇ ਜੀ।
ਅੱਛਾ।
ਹਾਂ।
ਹੁਣ ਕਹਿੰਦੇ ਕੈਂਸਰ ਬਣ ਗਿਆ?
ਹਾਂ, ਹੁਣ ਕਹਿੰਦੇ।
ਹੁਣ ਫਿਰ ਕਹਿੰਦੇ ਲੱਤ ਵੱਢਣੀ ਪੈਣੀ ਹੈ ਕਹਿੰਦੇ?
ਹਾਂ, ਲੱਤ ਵੱਢਣੀ ਪੈਣੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਲੋਟ ਹੋ ਜੇ ਤਾਂ ਬੜੀ ਸੋਹਣੀ ਗੱਲ ਆ ਜੀ, ਆਪਾਂ ਤਾਂ ਕਹਿੰਦੇ ਆ।
ਹਾਂ।
ਨਾ ਹੀ ਵੱਢਣੀ ਪਵੇ।
ਅੱਛਾ।
ਜਾਂ ਗੋਡਾ ਪੈ ਜੇ।
ਤੂੰ ਪਿੰਡ ਦੇ ਵਿੱਚ ਮਦਦ ਹੋਈ ਸੀਗੀ?
ਹਾਂ, ਹੋਈ ਸੀ, ਪੂਰੀ ਹੋ ਗਈ ਸੀ ਜੀ।
ਅੱਛਾ।
ਹਾਂ ਜੀ।
ਉਹ ਲੱਗ ਗਏ ਉਹ ਵੀ ਹੈ?
ਉਹ ਵੀ ਲੱਗ ਗਏ ਸਾਰੇ।
ਠੀਕ ਹੈ। ਤੇ ਭਾਈ ਕਿੰਨੇ ਹੋ ਤੁਸੀਂ?
ਇਕੱਲਾ ਹੀ ਆ ਜੀ।
ਤੇ ਬੱਚੇ ਬਾਈ ਤੁਹਾਡੇ?
ਦੋ ਕੁੜੀਆਂ, ਇੱਕ ਮੁੰਡਾ ਜੀ।
ਅੱਛਾ, ਬੱਚਾ ਤੁਹਾਡਾ ਆ ਖੜਾ ਹੈਗਾ।
ਹਾਂ ਜੀ।
ਅੱਛਾ ਅੱਛਾ, ਇਹ ਗੁੱਡੀਆਂ ਹੈ?
ਆਹ ਗੁੜੀਆ।
ਅੱਛਾ ਅੱਛਾ। ਸੋ ਦੋਸਤੋ, ਇਹ ਮਾਤਾ ਹੈਗੇ, ਇਹ ਨਾ ਪਰਿਵਾਰ ਮੰਗ ਕੇ ਵੀ ਲਾ ਗਿਆ, ਪਿੰਡ ਦੇ ਵਿੱਚੋਂ ਵੀ ਲਾ ਲਿਆ ਤੇ ਆਸੇ-ਪਾਸੇ ਵੀ ਹੁਣ ਕੋਈ ਰਿਸ਼ਤੇਦਾਰ ਭੈਣ ਭਾਈ ਹੁੰਦੇ ਆ, ਉਹ ਵੀ ਲਾ ਗਏ। ਸੋ ਅੱਜ ਇੱਥੇ ਮੈਂ ਤੁਹਾਡੇ ਸਾਰੀ ਸੰਗਤ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਇਸ ਵੀਡੀਓ ਨੂੰ ਇੱਕ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਦੂਸਰਾ ਨਾ ਮਦਦ ਜ਼ਰੂਰ ਕਰੋ, ਚਾਹੇ ਤੁਸੀਂ 50, 10, 20 ਜੋ ਵੀ ਕਰ ਸਕਦੇ ਆ। ਅਕਾਊਂਟ ਨੰਬਰ ਆਪਾਂ ਇਸ ਭਰਾ ਦਾ ਇਸ ਵੀਡੀਓ ਦੇ ਵਿੱਚ ਦੇ ਦਾਂਗੇ ਤੇ ਉਹਦੇ ਉੱਤੇ ਤੁਸੀਂ ਜੋ ਵੀ ਮਦਦ ਕਰ ਸਕਦੇ ਹੋ, ਫੋਨ ਨੰਬਰ ਦੇ ਦਾਂਗੇ। ਇੱਥੇ ਆ ਕੇ ਇਨਕੁਆਇਰੀ ਕਰ ਲਿਓ ਆਪਦੀ ਤੁਸੀਂ, ਫਿਰ ਵੀ ਆ ਕੇ ਚਾਹੇ ਹੱਥੀਂ ਆਪਦੇ ਪੈਸੇ ਦੇ ਦਿਓ। ਇਸੇ ਪਰਿਵਾਰ ਦਾ ਨੰਬਰ ਹੋਣਾ, ਇਸੇ ਪਰਿਵਾਰ ਦਾ ਅਕਾਊਂਟ ਨੰਬਰ ਹੋਣਾ, ਤੁਸੀਂ ਮਦਦ ਜ਼ਰੂਰ ਕਰੋ, ਕਿਉਂਕਿ ਕਿਸੇ ਨੂੰ ਜੀਵਨ ਦਾਨ ਦੇਣਾ ਬਹੁਤ ਵੱਡੀ ਮਤਲਬ ਇੱਕ ਸੇਵਾ ਹੈਗੀ, ਇਹ ਜੀਵਨ ਦਾਨ ਹੀ ਹੈ। ਛੋਟੇ ਛੋਟੇ ਬੱਚੇ ਆ ਭਰਾ ਦੇ, ਜਿਨ੍ਹਾਂ ਦੀ ਮਤਲਬ ਇਹਨੇ ਸੁਬਾਹ ਮਜ਼ਦੂਰੀ ਕਰਨ ਜਾਣਾ, ਆਥਣੇ ਜਵਾਕ ਆਪਦੇ ਮਾਂ ਪਿਓ ਕਨੀ ਦੇਖਦੇ ਆ। ਸੋ ਇਹ ਇੱਕ ਗਰੀਬ ਪਰਿਵਾਰ ਹੈ ਤੇ ਇਹਦਾ ਗੋਡੇ ਦੇ ਹਾਲਾਤ ਦੇਖੋ, ਡਾਕਟਰ ਕਹਿੰਦੇ ਲੱਤ ਕੱਟਣੀ ਪੈਣੀ ਹੈ, ਪਰ ਹੋ ਸਕੇ ਪਰਮਾਤਮਾ, ਆਪਾਂ ਤਾਂ ਕਹਿੰਦੇ ਵੀ ਲੱਤ ਨਾ ਕੱਟਣੀ ਪਵੇ। ਤੇ ਸਹਾਰਾ ਹੁਣ ਬਾਈ ਕਹਿੰਦਾ ਮੇਰੇ ਕੋਲ ਕੋਈ ਹੈ ਨਹੀਂ, ਤਾਂ ਹੀ ਆਪਾਂ ਵੀਡੀਓ ਬਣਾਉਣੇ ਆ। ਤੇ ਮੇਰੇ ਪਿੰਡ ਦੇ ਵਿੱਚੋਂ ਰਿਸ਼ਤੇਦਾਰ ਹੈ ਤੇ ਉਹਦੇ ਨਾਲ ਮੈਂ ਆਇਆ ਸੀਗਾ, ਆਪਣੇ ਮੇਰੇ ਕੋਲੇ ਗੱਲ ਕਰੀ, ਆਪਾਂ ਇਹ ਵੀਡੀਓ ਬਣਾਉਣ ਆਏ ਹੈਗੇ। ਸੋ ਬੇਨਤੀ ਆ ਸਾਰਿਆਂ ਨੂੰ, ਮਦਦ ਜ਼ਰੂਰ ਕਰਿਓ। ਮਾਤਾ, ਕੀ ਕਹਿਣਾ ਚਾਹੋਗੇ? ਕੀ ਕਹਿਣਾ ਬੇਟਾ ਤੁਹਾਡਾ? ਆ ਲਾ ਲਓ ਮਾੜਾ ਜਿਹਾ। ਨਹੀਂ, ਹੱਥ 'ਚ ਹੀ ਫੜ ਲਓ, ਕੋਈ ਗੱਲ ਨਹੀਂ। ਇਕੱਲਾ ਹੀ ਬੇਟਾ ਹੈਗਾ?
ਹਾਂਜੀ, ਬੇਟਾ ਮੇਰਾ ਇੱਕੋ ਹੀ ਆ।
ਅੱਛਾ।
ਚਾਰ ਗੁੱਡੀਆਂ।
ਅੱਛਾ।
ਤੇ ਵੀ ਇਹ ਡਿੱਗ ਪਿਆ ਮੈਂਸ ਸਵਾਉਂਦਾ।
ਅੱਛਾ।
ਤੇ ਉਦੋਂ ਲੱਤ ਟੁੱਟ ਗਈ।
ਅੱਛਾ।
ਉਹਦੀ ਇਹਨੂੰ ਉਹਨੇ ਪੈਰੀਂ ਲੈ ਗਏ।
ਠੀਕ ਹੈ।
ਤੇ ਗਾਹਾਂ ਡਾਕਟਰ ਨੇ ਆਪਰੇਸ਼ਨ ਕਰਤਾ। ਮੈਂਸ ਬਾਅਦ ਚ ਮੈਂ ਸਾਂਭੀ ਆ, ਬਾਅਦ ਚ ਸੂਈ ਆ, ਉਵੇਂ ਛੱਡਤੀ ਸੀ।
ਠੀਕ ਹੈ।
ਤਾਂ ਇਹ ਛੱਡਤੀ ਜਦੋਂ।
ਉਹ 2 ਸਾਲ ਪਹਿਲਾਂ ਦੀ ਗੱਲ ਆ ਉਹ?
ਚੱਕ ਕੇ ਲੈ ਗਏ।
ਅੱਛਾ।
ਜਦੋਂ ਇਹਨੂੰ ਕਾਰ 'ਚ ਲੈ ਗਏ, ਉੱਥੋਂ ਐਕਸੀਡੈਂਟ ਵੀ ਕਾਰ ਦਾ ਵੀ ਹੋ ਗਿਆ ਸੀ।
ਅੱਛਾ ਅੱਛਾ, ਆਲ ਕਾਲ ਚ ਹੋ ਜਾਂਦਾ ਫਿਰ।
ਵੀ ਜਾਨੋਂ ਬਚ ਗਏ। ਫਿਰ ਤਲਵੰਡੀ ਲੈ ਗਏ, ਤਲਵੰਡੀਓਂ ਗਾਹਾਂ ਬਠਿੰਡੇ ਚੁਕਾਤਾ।
ਠੀਕ ਹੈ।
ਬਠਿੰਡੇ ਆਪਰੇਸ਼ਨ ਕਰਤਾ।
ਅੱਛਾ, ਉਦੋਂ ਮੁੜ ਕੇ ਫਿਰ ਹੌਲੀ ਹੌਲੀ ਵਾਧਾ ਵੱਧ ਗਿਆ ਇਹਦਾ?
ਵਾਧਾ ਵੱਧ ਗਿਆ ਜੀ ਬਹੁਤ, ਮੈਂ ਤਾਂ ਪੈਸਾ ਲਾਤਾ।
ਅੱਛਾ।
ਮੈਂ ਤਾਂ ਆਪਦੇ ਜਿਹੜੇ ਦੋੜੇ ਸੀ ਉਹ ਵੀ ਵੇਚ ਕੇ ਲਾਤੇ।
ਅੱਛਾ।
ਹੁਣ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ।
ਚਲੋ ਕੋਈ ਨਹੀਂ, ਸੰਗਤ ਕਰੂਗੀ ਮਾਤਾ, ਮਤਲਬ ਭਾਵੁਕ ਹੋ ਗਏ ਮਾਤਾ, ਕਿਉਂਕਿ ਬੱਚਾ ਇਕੱਲਾ ਹੈਗਾ।
ਇਹੀ ਕਹਿਨੀ ਆ ਜੀ ਵੀ ਮੇਰੇ ਪੁੱਤ ਦੀ ਲੱਤ ਨਾ ਵੱਢੀ ਜਾਵੇ, ਚੱਲ ਗੋਡਾ ਪੈ ਜੇ।
ਚੱਲ ਕੋਈ ਆਪਦਾ ਬਿਮਾਰੀ, ਕੋਈ ਰੋਗ ਕੱਟਿਆ।
ਹਾਂ ਹਾਂ, ਹੋ ਜਾਂਦਾ, ਮੈਂ ਤਾਂ ਸਮਝ ਗਿਆ।
ਹਾਂਜੀ।
ਚਲੋ ਫਿਰ ਵੀ ਇਹ ਕਿਉਂਕਿ ਮਾਂ ਪਿਓ ਨੂੰ ਉਹਦੇ ਜਵਾਕ ਬੜੇ ਮਤਲਬ ਪਿਆਰੇ ਹੁੰਦੇ ਆ, ਤੇ ਮਦਦ ਜ਼ਰੂਰ ਕਰਿਓ। ਮੇਰੀ ਪਿੰਡ ਵਾਲਿਆਂ ਨੂੰ ਬੇਨਤੀ ਹੈ, ਜੇ ਕੋਈ ਹੋਰ ਵੀ ਇੱਥੋਂ ਮਦਦ ਕਰ ਸਕਦਾ ਹੈ ਆਸੇ ਪਾਸੋਂ, ਜਿਹੜਾ ਵੀ ਭਰਾ ਵੀਡੀਓ ਦੇਖਦਾ ਹੈ, ਉਹ ਵੀ ਮਦਦ ਜ਼ਰੂਰ ਕਰਿਓ ਤੇ ਮਦਦ ਜ਼ਰੂਰ ਕਰਿਓ। ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਜਿੰਨੇ ਲੋਕਾਂ ਤੱਕ ਜਾਊਗੀ, ਕੋਈ 10, 20, 30, 50, ਜੋ ਵੀ 100, 500, ਜਿੰਨਾ ਵੀ ਆਪਦਾ ਤੁਸੀਂ ਕਰ ਸਕਦੇ ਹੋ, ਉਹ ਜ਼ਰੂਰ ਕਰਿਓ। ਸੋ ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।